ਲਓ ਜੀ, ਮੁੜ ਤੋਂ ਟੋਲ ਪਲਾਜ਼ੇ ਹੋਏ ਮੁਫਤ। ਲੱਗਦਾ ਇੱਕ ਵਾਰ ਫਿਰ ਟੋਲ ਪਲਾਜ਼ਿਆਂ ਦੇ ਵਿੱਚ ਲੱਗਣਗੇ ਕਬੂਤਰਾਂ ਦੇ ਆਲਣੇ। ਇਹ ਸਾਡਾ ਨਹੀਂ ਕਹਿਣਾ, ਸਗੋਂ ਬੰਦ ਹੋ ਰਹੇ ਟੋਲ ਪਲਾਜ਼ੇ ਦੀਆਂ ਤਸਵੀਰਾਂ ਮੂੰਹੋਂ ਬੋਲਦੀਆਂ ਨੇ। ਦੱਸ ਦਈਏ ਕਿ ਕਿਸਾਨੀ ਅੰਦੋਲਨ 2 ਨੂੰ ਲੈ ਕੇ ਲਗਾਤਾਰ ਕਿਸਾਨਾਂ ਦਾ ਸੰਘਰਸ਼ ਜਾਰੀ ਹੈ। ਜਿੱਥੇ ਇੱਕ ਪਾਸੇ ਕਿਸਾਨ ਹਰਿਆਣਾ ਦੇ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਦੂਜੇ ਪਾਸੇ ਦੂਸਰੇ ਕਿਸਾਨਾਂ ਦੇ ਵੱਲੋਂ ਮੁੜ ਤੋਂ ਟੋਲ ਪਲਾਜ਼ੇ ਬੰਦ ਕਰਕੇ ਉਹਨਾਂ ਨੂੰ ਮੁਫਤ ਕਰਵਾਇਆ ਜਾ ਰਿਹਾ ਹੈ। ਤਾਜ਼ੀਆਂ ਤਸਵੀਰਾਂ ਸਮਰਾਲਾ ਘੁਲਾਲ ਟੋਲ ਪਲਾਜ਼ੇ ਤੋਂ ਸਾਹਮਣੇ ਆਈਆਂ, ਜਿੱਥੇ ਕਿਸਾਨਾਂ ਨੇ ਇਕੱਠੇ ਹੋ ਕੇ ਟੋਲ ਫ੍ਰੀ ਕਰ ਦਿੱਤੇ ਅਤੇ ਆਉਣ ਜਾਣ ਵਾਲੇ ਵਾਹਨਾਂ ਤੋਂ ਕਿਸੇ ਤਰੀਕੇ ਦੀ ਕੋਈ ਪਰਚੀ ਵੀ ਨਹੀਂ ਲਈ ਜਾ ਰਹੀ।
ਮੈਂ ਅਵਤਾਰ ਸਿੰਘ ਮੇਲੋਂ, ਸੋ ਆਪਣਾ ਸਰਪ੍ਰਸਤ ਪੰਜਾਬ ਭਾਰਤ ਗਿਆਨ ਲੱਖੋਵਾਲ। ਅੱਜ ਜਿਹੜਾ ਸੰਯੁਕਤ ਮੋਰਚੇ ਦਾ ਗੈਰ ਸਿਆਸੀ ਜਾਂ ਹੋਰ ਜਥੇਬੰਦੀਆਂ ਸਾਡੀਆਂ, ਜਿਵੇਂ ਸਾਡੀ ਸਾਂਝ ਆ ਪੂਰੀ ਉਹਨਾਂ ਨਾਲ, ਉਹਨਾਂ ਨੇ 13 ਤਰੀਕ ਨੂੰ ਦਿੱਲੀ ਨੂੰ ਕੂਚ ਕੀਤਾ ਸੀ। ਮੰਗਾਂ ਸਾਡੀਆਂ ਵੀ ਹੋਈ ਨੇ, ਉਹਨਾਂ ਨੇ ਵੀ ਹੋਈ ਨੇ। ਉਹ ਮੰਗਾਂ ਮਨਾਉਣ ਲਈ ਦਿੱਲੀ ਨੂੰ ਕੂਚ ਕਰਨ ਲੱਗੇ ਸੀ। ਰਾਹ 'ਚ ਹਰਿਆਣਾ ਸਰਕਾਰ ਨੇ ਸਾਡੇ ਨਾਲ ਉਹ ਕੀਤੀ ਜਿਹੜੀ ਬਾਰਡਰ 'ਤੇ ਪਾਕਿਸਤਾਨ ਵੀ ਨਹੀਂ ਕਰਦਾ। ਅੱਜ ਜਿਹੜੀਆਂ ਕੰਧਾਂ ਕੀਤੀਆਂ ਉਹਨਾਂ ਨੇ, ਇਹ ਤਾਂ ਕਿਤੇ ਵੀ ਹੈ ਨਹੀਂ ਕਾਨੂੰਨ 'ਚ ਵੀ ਤੁਸੀਂ ਆਪਦੀ ਰਾਜਧਾਨੀ ਜਾਂਦੇ ਹੋਵੋ ਅਤੇ ਰਾਜਧਾਨੀ ਤੋਂ ਰੋਕਿਆ ਜਾਵੇ। ਉਹ ਬਹੁਤ ਤਸ਼ੱਦਦ ਹੋਇਆ ਕਿਸਾਨਾਂ 'ਤੇ। ਅਸੀਂ ਉਹ ਤਸ਼ੱਦਦ ਦੀ ਨਿੰਦਿਆ ਕਰਦੇ ਹਾਂ ਔਰ ਨਾਲ ਦੀ ਨਾਲ ਹੀ ਅਸੀਂ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਉਹਨਾਂ ਦੇ ਹੱਕ ਦੇ ਵਿੱਚ ਅੱਜ ਅਸੀਂ 3-4 ਘੰਟੇ 11 ਤੋਂ ਲੈ ਕੇ 2 ਵਜੇ ਤੱਕ ਅਸੀਂ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ਾ ਬੰਦ ਕਰਨੇ ਆ। ਉਹ ਬੰਦ ਹੈਗੇ ਨੇ, ਉਸ ਤੋਂ ਬਾਅਦ ਇਹ ਕੀਤਾ ਜਾਊਗਾ।
ਇਹ ਟਾਈਮ ਕੀ ਹੈ ਜੀ ਬੰਦ ਕਰਨ ਦਾ ਤੁਹਾਡਾ?
ਆਪਾਂ 11 ਵਜੇ ਤੋਂ ਲੈ ਕੇ 2 ਵਜੇ ਤੱਕ ਜੋ ਸਾਡੇ ਸੰਯੁਕਤ ਮੋਰਚੇ ਦੀ ਕਾਲ ਆ 32 27 ਜਥੇਬੰਦੀਆਂ ਦੀ, ਉਹਦੇ ਨਾਲ 2 ਵਜੇ ਤੱਕ ਆ ਸਾਡਾ।
ਕੁਛ ਜਥੇਬੰਦੀਆਂ ਬਾਰਡਰ 'ਤੇ ਵੀ ਬੈਠੀਆਂ, ਸੰਘੂ ਬਾਰਡਰ 'ਤੇ ਬੈਠੀਆਂ ਨੇ, ਤੁਸੀਂ ਉਰੇ ਪ੍ਰੋਟੈਸਟ ਕਰ ਰਹੇ ਹੋ, ਕੀ ਕਾਰਨ ਕੀ ਹੈ?
ਅਸੀਂ ਉਹਨਾਂ ਦੇ ਹੱਕ 'ਚ ਕਰ ਰਹੇ ਹਾਂ, ਉਹ ਵੀ ਸਾਡੇ ਵਿੱਚ ਹੀ ਨੇ।
ਠੀਕ ਹੈ।
ਅਸੀਂ ਸਾਡੀਆਂ ਮੰਗਾਂ ਇੱਕੋ ਹੀ ਨੇ। ਅਸੀਂ ਉਹਦੇ ਰੋਸ ਵਜੋਂ ਜੋ ਉਹਨਾਂ 'ਤੇ ਤਸ਼ੱਦਦ ਹੋਇਆ, ਜੋ ਉਹਨਾਂ 'ਤੇ ਜ਼ੁਲਮ ਹੋਇਆ, ਕੋਈ ਦੁਸ਼ਮਣ ਨਹੀਂ ਕਰਦਾ ਇਹਨਾਂ ਜਿਹਨੂੰ ਗੋਲੀਆਂ ਚਲਾਈਆਂ, ਗੈਸ ਛੱਡੀ, ਹੋਰ ਜੋ ਕੁਛ ਵੀ ਉਹਨਾਂ ਨੇ ਸਿੱਕੇ ਵੀ ਛੱਡਿਆ, ਉਹ ਉਹਨਾਂ ਨੇ ਬਹੁਤ ਸਾਡੇ ਨਾਲ ਧੱਕਾ ਕੀਤਾ।
ਹੁਣ ਅਗਲਾ ਸਟੈਪ ਕੀ ਹੋਊ ਆਪਣਾ ਜੇ ਸਰਕਾਰ ਨੇ ਮੰਨੀ?
ਕੱਲ੍ਹ ਭਾਰਤ ਬੰਦ ਬਾਰੇ ਕੀ ਕਹਿਣਾ ਚਾਹੁੰਦੇ?
ਹਾਂ, ਸਾਡਾ ਕੱਲ੍ਹ ਨੂੰ ਸੰਯੁਕਤ ਮੋਰਚਾ ਦਿੱਲੀ ਕੰਨੀਓ ਸਾਰਾ ਭਾਰਤ ਬੰਦ, ਪੰਜਾਬ ਬੰਦ, ਔਰ ਜਿਹਦੇ ਵਿੱਚ ਅਸੀਂ ਇਹ ਰੋਸ ਵਜੋਂ ਕੀਤਾ ਵੀ ਸਾਡੀਆਂ ਮੰਗਾਂ ਜਿਹੜੀਆਂ ਦਿੱਲੀ ਤੋਂ ਅਧੂਰੀਆਂ ਸੀਗੀਆਂ। ਜੇ ਮੈਂ ਮੰਗਾਂ ਗਿਣਨ ਲੱਗਾ ਟਾਈਮ ਬਹੁਤਾ ਲੱਗੂ, ਤੁਸੀਂ ਕਿਹਾ ਵੀ ਟਾਈਮ ਘੱਟ ਲਾਉਣਾ। ਉਹ ਮੰਗਾਂ ਸਾਡੀਆਂ ਉਹੀ ਨੇ ਜੋ ਉੱਥੋਂ ਲੈ ਕੇ ਆਏ ਸੀ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਤੇ ਮਿਸਰੇ ਦਾ ਜੋ ਕੁਛ ਹੋਇਆ ਉਹਨਾਂ ਦਾ, ਉਹ ਵੀ 22 22 20 ਦਾ ਜਦੋਂ ਵੀ ਬਿਜਲੀ ਬਿੱਲ ਆ ਉਹਨੂੰ ਖਤਮ ਕਰੋ। ਇਹ ਮੰਗਾਂ ਲੈ ਕੇ ਅਸੀਂ 16 ਤਰੀਕ ਨੂੰ ਸਾਰਾ ਭਾਰਤ ਬੰਦ ਕਰ ਰਹੇ ਹਾਂ।
ਇਹ ਸਾਰਾ ਦਿਨ ਬੰਦ ਰਹੂਗਾ ਜੀ?
ਇਹ ਜਿਹੜਾ ਬੰਦ ਦੀ ਆ ਉਹ ਤਾਂ ਸਾਰਾ ਦਿਨ ਬੰਦ ਰਹੂਗਾ, ਪਰ ਜਿਹੜਾ ਟ੍ਰੈਫਿਕ ਆ ਉਹ ਅਸੀਂ 12 ਤੋਂ 4 ਵਜੇ ਤੱਕ ਬੰਦ ਕਰਨਾ।
ਠੀਕ ਹੈ।
ਅਤੇ ਪਹਿਲਾਂ ਅਸੀਂ ਸਾਰਿਆਂ ਬੰਦਿਆਂ ਨੂੰ ਜਿਹੜੇ ਵਿਆਹ ਵਾਲੇ, ਸ਼ਾਦੀ ਵਾਲੇ ਹੋਣ, ਕੋਈ ਸਕੂਲਾਂ ਵਾਲੇ ਹੋਣ, ਇਸੇ ਕਰਕੇ ਅਸੀਂ ਛੋਟ ਦਿੱਤੀ ਆ। ਬੱਸਾਂ ਅਤੇ ਟਰੱਕ ਜਿਹੜੇ ਦੂਜੀਆਂ ਗਾੜੀਆਂ ਟੈਂਪੂ ਟੂਪੂ ਨੇ, ਉਹ ਸਾਰੇ 12 ਵਜੇ ਤੋਂ ਲੈ ਕੇ ਟ੍ਰੈਫਿਕ ਸਾਡਾ ਬੰਦ ਹੋਊਗਾ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
16 ਫਰਵਰੀ ਨੂੰ ਲੈ ਕੇ ਕਿਸਾਨਾਂ ਨੇ ਕਿਹਾ ਕਿ ਸਾਰਾ ਦਿਨ ਪੂਰਾ ਭਾਰਤ ਬੰਦ ਰਹੇਗਾ ਅਤੇ ਕਿਸਾਨਾਂ ਦੁਆਰਾ ਕੁਝ ਘੰਟੇ ਲਈ ਜਾਮ ਵੀ ਲਗਾਇਆ ਜਾਵੇਗਾ। ਸਿਰਫ ਐਮਰਜੈਂਸੀ ਸੇਵਾਵਾਂ, ਜਿਨ੍ਹਾਂ ਦੇ ਵਿੱਚ ਐਂਬੂਲੈਂਸ ਜਾਂ ਫਿਰ ਵਿਆਹ ਵਾਲੀ ਗੱਡੀ ਨੂੰ ਰਾਹਤ ਦਿੱਤੀ ਜਾਵੇਗੀ।
ਮੈਂ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਲੁਧਿਆਣਾ।
ਜਿਵੇਂ ਕਿ ਤੁਸੀਂ ਕੱਲ੍ਹ ਕਿਹਾ ਸੀ ਕਿ ਅੱਜ ਟੋਲ ਪਲਾਜ਼ਾ ਫ੍ਰੀ ਕਰਨੇ ਨੇ, ਅੱਜ ਕੀਤੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸੰਯੁਕਤ ਮੋਰਚੇ ਦੀ ਕਾਲ ਸੀ ਜੀ, ਜੋ ਆਪਣੀਆਂ ਕੁਝ ਜਥੇਬੰਦੀਆਂ ਆਪਣੇ ਦਿੱਲੀ ਨੂੰ ਜਾ ਰਹੀਆਂ ਸੀ ਪ੍ਰੋਟੈਸਟ ਕਰਨ, ਉਹਨਾਂ ਦੇ ਨਾਲ ਸ਼ੰਭੂ ਬਾਰਡਰ ਤੇ ਘਨੌਰੀ ਬਾਰਡਰ ਤੇ ਥੋੜ੍ਹਾ ਜਿਹਾ ਸਖਤਾਈ ਬਹੁਤ ਜ਼ਿਆਦਾ, ਸਰਕਾਰ ਦਾ ਜਿਹੜਾ ਵਿਹਾਰ ਸੀ ਬਹੁਤ ਜਿਵੇਂ ਆਪਾਂ ਕਹਿੰਦੇ ਅਫਸੋਸਜਨਕ ਰਿਹਾ। ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਉਹਨਾਂ ਨਾਲ ਕਾਫੀ ਉਹਨਾਂ 'ਤੇ ਤਸ਼ੱਦਦ ਕੀਤਾ ਗਿਆ। ਕੱਲ੍ਹ ਸੰਯੁਕਤ ਮੋਰਚੇ ਦੀ ਐਮਰਜੈਂਸੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਫੈਸਲਾ ਲਿਆ ਗਿਆ ਵਾ ਬਈ ਜਿੰਨੇ ਵੀ ਟੋਲ ਪਲਾਜ਼ੇ ਨੇ ਇਹ 4 ਕੁ ਘੰਟੇ ਦੇ ਲਈ ਬੰਦ ਕੀਤੇ ਜਾਣਗੇ ਪੂਰੇ।
ਅੱਜ ਕਿੰਨੇ ਤੋਂ ਕਿੰਨੇ ਵਜੇ ਲਈ ਬੰਦ ਕੀਤੇ ਗਏ ਨੇ ਤੁਹਾਡੇ ਵੱਲੋਂ?
ਦੇਖੋ, ਅਸੀਂ ਇਹ ਤਕਰੀਬਨ 10 ਕੁ ਵਜੇ ਬੰਦ ਕਰਤਾ ਜੀ। ਹੁਣ ਦੇਖਦੇ ਹਾਂ ਵੀ ਪ੍ਰੋਗਰਾਮ ਕਿੰਨੇ ਵਜੇ ਤੱਕ ਚੱਲਦਾ, ਉਹ ਤੋਂ ਬਾਅਦ ਤੱਕ ਚੱਲੂਗਾ ਜੀ।
ਅੰਦਾਜ਼ਾ ਫਿਰ ਵੀ ਵੱਧ ਤੋਂ ਵੱਧ
ਅੰਦਾਜ਼ਾ ਤਾਂ 3-4 ਤਾਂ ਵੱਜ ਹੀ ਜਾਣਗੇ ਜੀ।
3-4। ਕੀ ਤੁਹਾਨੂੰ ਲੱਗਦਾ ਹੈ ਕਿ ਇਹਦੇ ਨਾਲ ਕੋਈ ਕੇਂਦਰ ਸਰਕਾਰ 'ਤੇ ਕੋਈ ਫਰਕ ਪਵੇਗਾ ਟੋਲ ਪਲਾਜ਼ਾ ਫ੍ਰੀ ਕਰਨ ਨਾਲ?
ਹਾਂਜੀ, ਦੇਖੋ, ਇਹ ਇੱਕ ਸਰਕਾਰ ਨੂੰ ਅਸੀਂ ਉਹਨਾਂ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੇ ਲਈ ਵੀ ਸਾਡੇ ਭਾਈਚਾਰੇ ਦੇ ਵਿੱਚ ਰੋਸ ਆ punjab ਦੇ ਵਿੱਚ, ਜਿਹੜਾ ਤੁਸੀਂ ਸਾਡੇ ਦੂਜੇ ਭਾਈਆਂ ਦੇ ਉੱਤੇ ਤਸ਼ੱਦਦ ਕੀਤਾ, ਇੱਕ ਮੈਸੇਜ ਦੇ ਲਾਉਣ ਦੇ ਲਈ ਅਸੀਂ ਇਹ ਕਾਲ ਦਿੱਤੀ ਹੈ।
ਕਿ ਹੁਣ ਤੁਹਾਨੂੰ ਕੀ ਲੱਗਦਾ ਕਿ ਜੋ ਅਗਲੀ ਰਣਨੀਤੀ ਕਿਸਾਨਾਂ ਦੀ ਕੀ ਹੋਵੇਗੀ?
ਦੇਖੋ, ਜਿਹੜੀ ਅਗਲੀ ਰਣਨੀਤੀ ਆ, ਜੋ ਸਾਡੇ ਸੀਨੀਅਰ ਲੀਡਰ ਨੇ ਸੰਯੁਕਤ ਮੋਰਚੇ ਦੇ, ਉਹ ਮੇਰੇ ਹਿਸਾਬ ਨਾਲ ਕੱਲ੍ਹ ਨੂੰ ਜਾਂ ਪਰਸੋਂ ਨੂੰ ਤਾਂ ਮੀਟਿੰਗ ਕਰਨਗੇ। ਉਹਦੇ ਵਿੱਚ ਕੱਲ੍ਹ ਨੂੰ ਤਾਂ ਸਾਡਾ ਪ੍ਰੋਗਰਾਮ ਆ ਭਾਰਤ ਬੰਦ ਦਾ, ਜਿਹਦੇ ਵਿੱਚ 6 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਸਾਰਾ ਪੂਰਨ ਤੌਰ 'ਤੇ ਬੰਦ ਹੋਊਗਾ। ਦੁਕਾਨਾਂ ਸ਼ਹਿਰਾਂ ਦੀਆਂ ਨੇ ਚਾਹੇ ਪਿੰਡਾਂ ਦੀਆਂ ਨੇ, ਪੂਰੇ ਆਵਾਜਾਈ ਠੱਪ ਰਹੂਗੀ। ਉਹ ਤੋਂ ਬਾਅਦ ਜੋ ਜਥੇਬੰਦੀਆਂ ਜੋ ਫੈਸਲਾ ਦੇਣਗੇ SKM, ਅਸੀਂ ਉਹਦੇ ਮੁਤਾਬਕ ਆਪਣੇ ਕੰਮ ਕਰਾਂਗੇ।
ਸੋ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਹੁਣ ਟੋਲ ਫ੍ਰੀ ਕਰਵਾ ਦਿੱਤੇ ਗਏ ਨੇ। ਕੇਂਦਰ ਸਰਕਾਰ ਖਿਲਾਫ ਆਪਣਾ ਰੋਸ ਜਤਾਇਆ ਜਾ ਰਿਹਾ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।